ਬੜੇ ਦਿਨਾਂ ਤੋਂ ਮਨ ਅੰਦਰ ਖਿਆਲ ਦੌੜ ਰਹੇ ਸਨ ਕਿ ਕੁਝ ਲਿਖਿਆ ਜਾਵੇ, ਤਾਂ ਅਚਾਨਕ ਮੈਨੂੰ ਰੂਪ ਦੀ ਗੱਲ ਚੇਤੇ ਆ ਗਈ, ਜਿਹੜੀ ਮੇਰੇ ਨਾਲ ਪੜ੍ਹਦੀ ਹੁੰਦੀ ਸੀ ਤੇ ਉਸਦੇ ਕੀਤੇ ਮੈਨੂੰ ਕੁਝ ਸਵਾਲ ਤੇ ਉਹਨਾਂ ਸਵਾਲਾਂ ਦੇ ਜਵਾਬ ਅੱਜ ਤੱਕ ਨਹੀਂ ਲੱਭੇ। ਰੂਪ ਬੜੀ ਉਦਾਸ ਬੈਠੀ ਤੇ ਬੋਲੀ, ਭੈਣੇ, ਬਹੁਤ ਵੱਡੀ ਗਲਤੀ ਹੋ ਗਈ ਮੇਰੇ ਕੋਲੋਂ। ਅੱਜ ਮੈਂ ਆਪਣੀ ਭੈਣ ਦਾ ਰਿਸ਼ਤਾ ਪੱਕਾ ਕਰ ਰਹੀ ਹਾਂ। ਮੁੰਡਾ ਸੋਹਣਾ, ਪੜ੍ਹਿਆ ਲਿਖਿਆ ਤੇ ਕਾਲਜ ਪ੍ਰੋਫੈਸਰ ਲੱਗਾ ਹੈ। ਪਰ ਮੇਰੀ ਭੈਣ ਤਾਂ ਆਪਣੇ ਵਾਂਗੂ ਹੀ ਆ, ਨਾ ਕੋਈ ਟੈਸਟ ਕਲੀਅਰ ਹੈ। ਉਸ ਮੁੰਡੇ ਨੂੰ ਤੀਹ ਕਿੱਲੇ ਜ਼ਮੀਨ ਆਉਂਦੀ ਹੈ ਤੇ ਚੰਗੀ ਤਨਖਾਹ ਹੈ। ਪਰ ਇੱਕ ਗੱਲ ਹੈ, ਮੁੰਡੇ ਦੇ ਨਜਾਇਜ਼ ਰਿਸ਼ਤੇ ਬਾਰੇ ਗੱਲਾਂ ਸੁਣ ਹੈਰਾਨ ਆਂ। ਹੁਣ ਰਿਸ਼ਤਾ ਤਾਂ ਕਰ ਦਿੱਤਾ, ਪਰ ਦਿਨੋਂ ਦਿਨ ਫਿਕਰ ਖਾ ਰਿਹਾ ਹੈ, ਕਿਤੇ ਗਲਤ ਤਾਂ ਨਹੀਂ ਕਰ ਦਿੱਤਾ। ਮੁੰਡਾ ਆਪ ਦੱਸਦਾ ਹੈ ਕਿ ਮੈਂ ਇੱਕ ਵਾਰ ਜਿਸ ਨਾਲ ਗੱਡੀ 'ਚ ਘੁੰਮਦਾ, ਦੁਬਾਰਾ ਉਸ ਕੁੜੀ ਦਾ ਨੰਬਰ ਮੇਰੇ ਫੋਨ ਤੇ ਨਹੀਂ ਮਿਲਦਾ। ਮਹੀਨੇ 'ਚ ਵੀਹ ਪੱਚੀ ਕੁੜੀਆਂ ਦੇ ਵੱਖੋ ਵੱਖੋ ਵੱਖਰੀਆਂ ਹੁੰਦੀਆਂ ਨੇ। ਮੈਂ ਉਹਨਾਂ ਨੂੰ ਪੈਸੇ ਦਾ, ਗੱਡੀ ਦਾ ਲਾਲਚ ਦਿੰਦਾ, ਕੁੜੀਆਂ ਮਗਰ ਲੱਗ ਜਾਂਦੀਆਂ ਨੇ ਤੇ ਮੇਰਾ ਕੰਮ ਬਣ ਜਾਂਦਾ ਹੈ। ਜਾਣੀ ਕਿ ਉਸ ਮੁੰਡੇ ਲਈ ਕਈ ਡਿਸਪੋਜ਼ਲ ਵਾਲਾ ਗਲਾਸ ਨੇ ਕੁੜੀਆਂ, ਜਿਹੜਾ ਇੱਕ ਵਾਰ ਵਰਤਿਆ ਤੇ ਸੁੱਟ ਦਿੱਤਾ, ਦੁਬਾਰਾ ਕੰਮ ਨਹੀਂ ਲਿਆ ਜਾਂਦਾ। ਅੱਗੋਂ ਮੁੰਡਾ ਬੋਲਦਾ ਹੈ, ਮੈਂ ਮੈਰਿਜ ਤੱਕ ਕੁੜੀ ਨਾਲ ਕੋਈ ਗੱਲ ਨਹੀਂ ਕਰਨੀ, ਮੇਰੀ ਵੀ ਜ਼ਿੰਦਗੀ ਹੈ, ਮੈਂ ਜ਼ਿੰਦਗੀ ਦੇ ਮਜ਼ੇ ਲੈਣੇ ਹਨ। ਵਿਆਹ ਬਾਅਦ ਦੇਖੀ ਜਾਵੇਗੀ ਜੋ ਬਣੇਗਾ। ਹਾਂ ਸੱਚ, ਕੁੜੀ ਵਿਆਹ ਮਗਰੋਂ ਨਾ ਕੋਈ ਪੜ੍ਹਾਈ ਕਰੇ, ਨਾ ਕੋਈ ਪੇਪਰ ਬਾਰੇ ਮੇਰੇ ਨਾਲ ਗੱਲ ਕਰੇ, ਨਾ ਮੈਨੂੰ ਰੋਕੇ ਮੈਂ ਕਿੱਧਰ ਜਾਣਾ ਹੈ, ਕਿੱਧਰ ਨਹੀਂ। ਦੂਸਰੀ ਗੱਲ, ਕੁੜੀ ਵਿਆਹ ਮਗਰੋਂ ਫੋਨ ਨਾਲ ਨਾ ਲਿਆਵੇ, ਨਾ ਮੈਂ ਲਿਆ ਕੇ ਦੇਣਾ। ਉਸ ਨੂੰ ਜਿਵੇਂ ਮੈਂ ਬੋਲਾਂਗਾ ਉਵੇਂ ਕਰੇ ਬਸ। ਇਹ ਸਭ ਸੁਣਦੇ ਮੇਰੇ ਮੂੰਹੋਂ ਨਿਕਲ ਗਿਆ ਕਿ ਭੈਣੇ, ਤੁਸੀਂ ਕਿੰਨੇ ਪੈਸੇ ਲਗਾਉਣੇ ਆ ਭੈਣ ਦੇ ਵਿਆਹ ਤੇ? ਫਿਰ ਰੂਪ ਨੇ ਦੱਸਿਆ ਕਿ ਇਹੀ ਬਸ ਪੈਂਤੀ ਚਾਲੀ ਲੱਖ ਰੁਪਏ। ਮੈਂ ਹੈਰਾਨ ਹੋ ਕੇ, ਇੰਨੇ ਪੈਸੇ ਲਗਾਉਣੇ ਆ ਤਾਂ ਕੁੜੀ ਦੇ ਖਾਤੇ ਵਿੱਚ ਜਮ੍ਹਾਂ ਕਰਵਾ ਦਿਓ ਤੇ ਤੁਸੀਂ ਕੁੜੀ ਨੂੰ ਨੌਕਰੀ ਕਰਨ ਦੇਵੋ। ਜ਼ਮੀਨ ਭਾਵੇਂ ਘੱਟ ਦੇਖ ਲੈਂਦੇ, ਇਨਸਾਨ ਤਾਂ ਹੁੰਦਾ। ਕੁੜੀ ਨੂੰ ਜ਼ਿਆਦਾ ਪਾਠ ਕਰਨ, ਗੁਰਦੁਆਰਾ ਸਾਹਿਬ ਜਾਣ ਤੋਂ ਰੋਕ ਰਿਹਾ ਹੈ। ਉਹ ਕਿਸ ਪਾਸਿਓਂ ਇਨਸਾਨ ਜਾਪਦਾ ਹੈ? ਇਸ ਤੋਂ ਚੰਗਾ ਕਿ ਖੂਹ 'ਚ ਧੱਕਾ ਦੇ ਦੇਵੋ। ਕਮ ਸੇ ਕਮ ਰੋਜ਼ ਮਰਨ ਨਾਲੋਂ ਚੰਗਾ ਹੈ ਇੱਕ ਵਾਰ ਮਰ ਜਾਵੇ। ਇਹੋ ਜਿਹੀ ਘੁੱਟਣ ਭਰੀ ਜ਼ਿੰਦਗੀ ਕਿਉਂ? ਕੁੜੀ ਹੈ ਜਾਂ ਕੋਈ ਜਾਨਵਰ? ਤੈਨੂੰ ਸਭ ਕੁਝ ਪਤਾ ਹੈ, ਤੂੰ ਉਸ ਮੁੰਡੇ ਦੇ ਚਰਿੱਤਰ ਬਾਰੇ, ਫਿਰ ਵੀ ਸਭ ਜਾਣਦੇ ਹੋਏ ਆਪਣੀ ਭੈਣ ਨੂੰ ਉਸ ਬੰਦੇ ਨਾਲ ਜ਼ਬਰਦਸਤੀ ਬੰਨ੍ਹ ਰਹੀ ਹੈ।
ਜਿਹੜਾ ਸ਼ਰਤਾਂ ਤੇ ਸ਼ਰਤਾਂ ਰੱਖ ਰਿਹਾ ਹੈ ਤੇ ਉਹ ਆਪਣੀ ਉੱਚ ਪੱਧਰੀ ਯੋਗਤਾ ਤੇ ਰੁਤਬੇ ਦਾ ਗੁਮਾਨ ਕਰਦਾ ਹੈ, ਕੋਈ ਫਾਇਦਾ ਨਹੀਂ। ਇੱਕ ਵਾਰ ਤੂੰ ਆਪ ਉਸਦੀ ਜਗ੍ਹਾ ਖੜ੍ਹ ਕੇ ਸੋਚ ਸੋਚ ਕੇ ਦੇਖ, ਫਿਰ ਤੈਨੂੰ ਸਭ ਸਹੀ ਗਲਤ ਦਾ ਅੰਦਾਜ਼ਾ ਹੋ ਜਾਵੇਗਾ। ਕਿਉਂਕਿ ਰਿਸ਼ਤੇ ਪਿਆਰ ਤੇ ਵਿਸ਼ਵਾਸ ਨਾਲ ਚੱਲਦੇ ਨੇ, ਧੱਕੇ ਨਾਲ ਬਣਾਏ ਰਿਸ਼ਤੇ ਬਹੁਤਾ ਚਿਰ ਨਹੀਂ ਨਿਭਦੇ। ਜਿੱਥੇ ਰਿਸ਼ਤੇ ਵਿੱਚ ਵਿਸ਼ਵਾਸ ਤੇ ਪਿਆਰ ਹੀ ਨਾ ਹੋਵੇ, ਉਹ ਰਿਸ਼ਤਾ ਕਾਹਦਾ? ਅਜੇ ਵੀ ਵਕਤ ਹੈ, ਇੱਕ ਵਾਰ ਸੋਚ ਤੇ ਇਹੋ ਜਿਹੇ ਰਿਸ਼ਤੇ ਤੋਂ ਬਿਨਾਂ ਜਲਦੀ ਕਿਨਾਰਾ ਕਰ ਲਿਆ ਜਾਵੇ, ਓਨਾ ਹੀ ਚੰਗਾ ਹੈ, ਜ਼ਿੰਦਗੀ ਲਈ ਬਿਹਤਰ ਵੀ ਹੁੰਦਾ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ।